ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ, ਟੌਪਿਕ ਹੈਗਾ ਆਪਣਾ ਗੱਲਬਾਤ ਕਰਨ ਵਾਲਾ ਕਿ ਜਦੋਂ ਆਪਣਾ nulla osta ਨਿਕਲ ਜਾਂਦਾ ਵਾ, ਆਪਾਂ ਨੂੰ ਅਪਾਇੰਟਮੈਂਟ ਮਿਲ ਜਾਂਦੀ ਆ, ਆਪਾਂ Embassy ਵਿੱਚ ਕਿਹੜੇ ਕਿਹੜੇ ਡਾਕੂਮੈਂਟ ਲੈ ਕੇ ਜਾਣੇ ਹੁੰਦੇ ਆ, ਉਸ ਟੌਪਿਕ ਬਾਰੇ ਆਪਾਂ ਗੱਲਬਾਤ ਕਰਾਂਗੇ। ਜਿਹੜੇ ਮੇਨ ਮੇਨ ਡਾਕੂਮੈਂਟ ਹੁੰਦੇ ਆ, ਉਹ ਕਿਹੜੇ ਕਿਹੜੇ ਹੁੰਦੇ ਆ ਜਿਹੜੇ ਆਪਾਂ Embassy ਵਿੱਚ ਲੈ ਕੇ ਜਾਣੇ ਹੁੰਦੇ ਆ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ Instagram ਦੇ ਉੱਤੇ ਫੋਲੋ ਨਹੀਂ ਕੀਤਾ, ਹੁਣ ਜਾ ਕੇ Instagram ਤੇ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਵੀ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਇੱਕ ਪਰ ਮੇਰੇ ਵੀਰਾਂ ਭਰਾਵਾਂ ਦਾ ਬੜੀ ਸ਼ਿਕਾਇਤ ਹੈ ਆਪਣੇ ਨਾਲ ਕਿ ਤੁਹਾਨੂੰ ਉੱਥੇ ਮੈਸੇਜ ਨਹੀਂ ਹੁੰਦੇ, ਇਹ ਸ਼ਿਕਾਇਤ ਆ। ਉਹਦਾ ਆਪਾਂ ਹੱਲ ਇਹ ਕੱਢਿਆ ਵਾ ਕਿ ਮੈਨੂੰ ਪਤਾ ਨਹੀਂ ਉੱਥੇ ਕਿਉਂ ਮੈਸੇਜਾਂ ਦੀ ਜਿਹੜੀ ਆਪਸ਼ਨ ਆ ਉਹ ਬੰਦ ਹੋਈ ਆ। ਉਹਦਾ ਹੱਲ ਇਹ ਕੱਢਿਆ ਕਿ ਜਿਹੜੇ ਵੀਰ ਭਰਾ ਨੇ ਮੈਸੇਜ ਕਰਨਾ ਵਾ, ਉੱਥੇ ਮੈਂ ਪੋਸਟਾਂ ਵੀ ਪਾਈਆਂ ਹੋਈਆਂ ਵਾ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਤੇ ਜੇ ਕਿਸੇ ਵੀ ਵੀਰ ਭਰਾ ਨੇ WhatsApp group ਵਿੱਚ ਐਡ ਹੋਣਾ ਵਾ, ਆਪਾਂ WhatsApp group ਵੀ ਬਣਾਇਆ ਵਾ, ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰ ਲਓ Instagram ਦੇ ਉੱਤੇ ਤੇ ਮੈਂ ਤੁਹਾਨੂੰ ਲਿੰਕ ਸੈਂਡ ਕਰ ਦੂੰਗਾ WhatsApp ਦਾ, ਤਾਂ ਜੋ ਆਪਾਂ ਉੱਥੇ ਗੱਲਬਾਤ ਕਰ ਸਕੀਏ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਕਰਦੇ ਹਾਂ ਕਿ ਕਿਹੜੇ ਕਿਹੜੇ ਪੇਪਰ ਆਪਾਂ ਜਿਹੜੇ ਆ Embassy ਵਿੱਚ ਖੜਨੇ ਹੁੰਦੇ ਆ ਜਦੋਂ ਆਪਾਂ ਨੂੰ nulla osta ਨਿਕਲਣ ਤੋਂ ਬਾਅਦ ਆਪਾਂ ਨੂੰ ਅਪਾਇੰਟਮੈਂਟ ਮਿਲ ਜਾਂਦੀ ਆ। ਸਭ ਤੋਂ ਪਹਿਲਾਂ nulla osta। Nulla osta ਪਹਿਲਾਂ ਕੀ ਹੁੰਦਾ ਸੀ? ਪਹਿਲਾਂ ਜਿਹੜੇ ਮਾਲਕ ਸੈਂਡ ਕਰਦੇ ਹੁੰਦੇ ਸੀ ਤੁਹਾਨੂੰ ਕੁਰੀਅਰ ਦੇ ਰਾਹੀਂ, ਇੱਥੋਂ Italy ਵਿੱਚੋਂ nulla osta ਜਾਂਦਾ ਸੀ ਇੰਡੀਆ ਤੇ ਉਹ ਬੰਦੇ nulla osta ਖੜਦੇ ਸੀ Embassy ਦੇ ਵਿੱਚ। ਪਰ ਹੁਣ ਥੋੜ੍ਹਾ ਜਿਹਾ ਮਾਡਰਨ ਜ਼ਮਾਨਾ ਆ ਗਿਆ ਆਪਾਂ ਕਹਿ ਲਈਏ, ਹੁਣ ਜਿਹੜੇ nulle oste ਆ ਉਹ ਸੈਂਡ ਹੁੰਦੇ ਆ PDF ਦੇ ਰਾਹੀਂ, ਤੁਹਾਨੂੰ PDF send ਕਰਦੇ ਆ ਮਾਲਕ ਤੁਹਾਡੇ, ਤੁਸੀਂ ਉਸ ਦੀ ਫੋਟੋਕਾਪੀ ਕਰਾਉਣੀ ਆ, ਕਲਰ ਫੋਟੋਕਾਪੀ ਕਰਾ ਕੇ ਓਰੀਜਨਲ ਜਿਹੜਾ nulla osta ਵਾ ਉਹ ਮੰਨਿਆ ਜਾਂਦਾ ਵਾ ਕਿ ਇਹ ਤੁਹਾਡਾ ਓਰੀਜਨਲ ਵਾ nulla osta ਵਾ। ਤੁਸੀਂ nulla osta ਆਪਣਾ ਜਿਹੜਾ ਵਾ ਨਾਲ ਖੜਨਾ ਹੁੰਦਾ ਵਾ। ਉਹ ਕਈ ਵਾਰ ਹੁੰਦਾ ਵਾ 2 ਪੇਜ ਦਾ, ਕਈ ਵਾਰ 3 ਪੇਜ ਦਾ ਹੁੰਦਾ ਵਾ, ਜਿੰਨਾ ਵੀ ਹੁੰਦਾ ਤੁਸੀਂ ਉਹਦਾ ਆਪਣਾ ਨਾਲ ਖੜਨਾ ਹੁੰਦਾ ਵਾ nulla osta। ਉਸ ਤੋਂ ਬਾਅਦ ਸੈਕਿੰਡ ਡਾਕੂਮੈਂਟ ਕਿਹੜਾ ਹੈਗਾ ਵਾ? ਮਾਲਕ ਦੀ ਫੇਸ ID। ਤੁਹਾਨੂੰ ਤੁਹਾਡਾ ਮਾਲਕ ਜਦੋਂ nulla osta send ਕਰਦਾ ਵਾ, ਨਾਲ ਆਪਣੀ ਫੇਸ ID, ਜਿਵੇਂ ਆਪਣੇ ਇੰਡੀਆ 'ਚ ਆਧਾਰ ਕਾਰਡ ਹੁੰਦਾ ਵਾ, ਇੱਥੇ ਹੁੰਦੀ ਆ carta d'identità, ਉਹ ਤੁਹਾਨੂੰ ਨਾਲ ਸੈਂਡ ਕਰਦੇ। ਜਿਵੇਂ ਆਪਣੇ ਇੰਡੀਆ ਵਿੱਚ ਆਧਾਰ ਕਾਰਡ ਚੱਲਦਾ ਫੇਸ ID ਦੇ ਵਜੋਂ, ਤੇ ਇੱਥੇ Italy ਵਿੱਚ ਚੱਲਦੀ ਆ, ਹੁੰਦਾ ਆਧਾਰ ਕਾਰਡ ਹੀ ਆ, ਪਰ ਉਹਨੂੰ ਕਿਹਾ ਜਾਂਦਾ ਵਾ carta d'identità, ਠੀਕ ਆ। ਉਹ ਚੱਲਦੀ ਆ, ਉਹ ਤੁਹਾਨੂੰ ਮਾਲਕ ਸੈਂਡ ਕਰਦਾ ਵਾ, ਉਹ ਤੁਸੀਂ ਨਾਲ ਆਪਣੇ ਖੜਨੀ ਹੁੰਦੀ ਆ।
ਉਸ ਤੋਂ ਬਾਅਦ ਆਉਂਦੀ ਹੈ dichiarazione। Dichiarazione ਕੀ ਹੁੰਦੀ ਆ? ਉਹ ਤੁਸੀਂ ਤੁਹਾਡਾ ਮਾਲਕ ਹੀ ਤੁਹਾਨੂੰ ਭੇਜਦਾ ਵਾ। ਉਹਦੇ 'ਚ ਲਿਖਿਆ ਹੁੰਦਾ ਕਿ ਆਹ ਬੰਦਾ ਵਾ, ਮੈਨੂੰ ਇਹ ਬੰਦੇ ਦੀ ਲੋੜ ਵਾ। ਉਹ ਆਪਣਾ ਕੰਮ ਸ਼ੋਅ ਕਰਦਾ ਵਾ, ਜਿਹੜਾ ਮਾਲਕ ਵਾ ਉਹ ਕੰਮ ਸ਼ੋਅ ਕਰਦਾ ਕਿ ਮੈਨੂੰ ਇੱਥੇ ਬੰਦੇ ਦੀ ਲੋੜ ਆ, ਮੈਨੂੰ ਇਹ ਬੰਦੇ ਨੂੰ ਜਲਦੀ ਜਲਦੀ ਵੀਜ਼ਾ ਦਿੱਤਾ ਜਾਵੇ ਤੇ ਮੈਂ ਇਹਨੂੰ ਬੰਦੇ ਨੂੰ ਇੱਥੇ ਸੱਦਣਾ ਚਾਹੁੰਦਾ ਵਾਂ, ਠੀਕ ਹੈ। ਉਸ ਤੋਂ ਬਾਅਦ ਲੱਗਦੀ ਆ dichiarazione। ਉਸ ਤੋਂ ਬਾਅਦ ਲੱਗਦਾ ਵਾ C stage paper. C stage paper ਲੱਗਦਾ ਵਾ। ਉਹ ਕੀ ਹੁੰਦਾ ਵਾ? ਉਹ ਹੁੰਦਾ ਵਾ ਤੁਹਾਡਾ ਕੰਟਰੈਕਟ, ਕਿ ਤੁਹਾਡਾ ਕੰਮ ਦਾ ਕੰਟਰੈਕਟ ਹੁੰਦਾ ਵਾ, ਉਹ ਹੁਣ ਨਾਲ ਲੱਗਦਾ ਵਾ ਪੇਪਰਾਂ ਦੇ ਵਿੱਚ। ਉਹ ਤੁਹਾਨੂੰ ਤੁਹਾਡਾ ਮਾਲਕ ਹੀ ਸੈਂਡ ਕਰਦਾ ਵਾ, ਜਿਹਨੂੰ ਕਹਿੰਦੇ ਆ ਸੀ ਸਟੈਗ ਪੇਪਰ, ਠੀਕ ਹੈ। ਉਹ ਕੰਟਰੈਕਟ ਕਿਹਾ ਜਾਂਦਾ ਉਹਨੂੰ ਆਪਾਂ ਜੇ ਉਂਝ ਸਾਫ਼ ਭਾਸ਼ਾ ਵਿੱਚ ਕਿਹਾ ਜਾਵੇ। ਉਸ ਤੋਂ ਬਾਅਦ ਲੱਗਦੀ ਆ ਤੁਹਾਡੀ ਇੰਸ਼ੋਰੈਂਸ। ਇੰਸ਼ੋਰੈਂਸ ਤੁਹਾਡੀ ਲੱਗਦੀ ਆ 3 ਮਹੀਨੇ ਤੁਹਾਡੀ ਇੰਸ਼ੋਰੈਂਸ ਲੱਗਦੀ ਆ। ਪੇਪਰ ਤੁਹਾਡੇ ਭਾਵੇਂ ਜਿਹੜੇ ਮਰਜ਼ੀ ਆ, 9 ਮੰਥ ਵਾਲੇ ਆ, ਸਾਲ ਵਾਲੇ ਆ, ਤੁਹਾਡੀ ਜਿਹੜੀ ਇੰਸ਼ੋਰੈਂਸ ਵਾ ਉਹ ਨਾਲ ਲੱਗਣੀ ਹੀ ਲੱਗਣੀ ਵਾ। 3 ਮਹੀਨਿਆਂ ਦੀ ਇੰਸ਼ੋਰੈਂਸ ਘੱਟੋ ਘੱਟ ਤੁਹਾਡੀ ਜਿਹੜੀ ਨਾਲ ਉਹ ਚਾਹੀਦੀ ਆ। ਉਸ ਤੋਂ ਬਾਅਦ ਲੱਗਦੀ ਆ ਡੰਮੀ ਟਿਕਟ। ਡੰਮੀ ਟਿਕਟ ਤੁਹਾਨੂੰ ਜਿਹੜੀ ਆ ਉਹ ਨਾਲ ਆਪਣੇ ਲਾਉਣੀ ਪੈਂਦੀ ਆ ਜਦੋਂ ਆਪਣੀ ਫਾਈਲ ਸਬਮਿਟ ਤੁਸੀਂ ਕਰਨ ਜਾਂਦੇ ਜੇ Embassy ਦੇ ਵਿੱਚ। ਡੰਮੀ ਟਿਕਟ ਤੁਸੀਂ ਕਿੱਥੋਂ ਲੱਭ ਸਕਦੇ ਜੇ? ਤੁਸੀਂ ਜਿੱਥੋਂ ਟਿਕਟਾਂ ਮਿਲਦੀਆਂ ਵਾ ਨਾਰਮਲੀ ਆ, ਜਾਂ ਜਿਹੜੇ ਅਪਾਇੰਟਮੈਂਟਾਂ ਚੁੱਕਦੇ ਆ, ਤੁਸੀਂ ਉਹਨਾਂ ਨਾਲ ਗੱਲਬਾਤ ਕਰੋ, ਉਹ ਤੁਹਾਨੂੰ ਡੰਮੀ ਟਿਕਟ ਜਿਹੜੀ ਆ ਉਹ ਬਣਾ ਦਿੰਦੇ ਆ। ਉਹ ਤੁਹਾਡੀ ਡੰਮੀ ਟਿਕਟ ਜਿਹੜੀ ਆ ਉਹ ਨਾਲ ਲੱਗ ਜਾਂਦੀ ਆ ਇਸ ਫਾਈਲ ਦੇ ਵਿੱਚ। ਉਸ ਤੋਂ ਬਾਅਦ ਆ ਜਾਂਦਾ ਵਾ ਪਾਸਪੋਰਟ ਦੀ ਫੋਟੋਕਾਪੀ ਤੇ ਪਲੱਸ ਓਰੀਜਨਲ ਪਾਸਪੋਰਟ। ਇਹ ਦੋਵੇਂ ਚੀਜ਼ਾਂ ਤੁਸੀਂ ਨਾਲ ਖੜਨੀਆਂ ਹੁੰਦੀਆਂ ਆਪਣੀਆਂ। ਇੱਕ ਤਾਂ ਫੋਟੋਕਾਪੀ ਤਾਂ ਨਾਰਮਲੀ ਗੱਲ ਖੜਨੀ ਕਰਨੀ ਆ, ਤੇ ਚਲੋ ਮੇਨ ਪਾਸਪੋਰਟ ਤੁਸੀਂ ਖੜਨਾ ਖੜਨਾ ਵਾ ਤੇ ਨਾਲ ਉਹਦੀ ਫੋਟੋਕਾਪੀ ਵੀ ਜ਼ਰੂਰ ਖੜਿਓ। ਉਸ ਤੋਂ ਬਾਅਦ ਅਗਲਾ ਡਾਕੂਮੈਂਟ ਹੈਗਾ ਵਾ ਆਪਣਾ ਡੀ ਫਾਰਮ ਪੇਪਰ, ਠੀਕ ਹੈ। ਡੀ ਫਾਰਮ ਵਾਲਾ ਪੇਪਰ ਲੱਗਦਾ ਵਾ। ਉਹ ਕੀ ਹੁੰਦਾ ਵਾ? ਜਿਹਦੇ ਵਿੱਚ ਲਿਖਿਆ ਹੁੰਦਾ ਵਾ ਤੁਹਾਡੇ ਪਾਸਪੋਰਟ ਦੀ ਪੂਰੀ ਜਿਹੜੀ ਡਿਟੇਲ ਆ ਉਹ ਲਿਖੀ ਹੁੰਦੀ ਆ, ਨਾਮ, nome, cognome, surname ਜਿਹਨੂੰ ਆਪਾਂ ਆਖ ਦਿੰਦੇ ਆ, ਡੇਟ ਆਫ ਬਰਥ ਜਾਂ ਜੋ ਵੀ ਤੁਹਾਡਾ ਸਾਰਾ ਕੁਝ ਲਿਖਿਆ ਹੁੰਦਾ ਉਸ ਦੇ ਉੱਤੇ। ਪਲੱਸ ਲਿਖਿਆ ਹੁੰਦਾ ਵਾ ਮਾਲਕ ਦੇ ਬਾਰੇ ਸਾਰਾ ਕੁਝ ਲਿਖਿਆ ਹੁੰਦਾ ਵਾ ਕਿ ਮਾਲਕ ਦੀ ਡਿਟੇਲ ਲਿਖੀ ਹੁੰਦੀ ਉਸ ਡਾਕੂਮੈਂਟ ਦੇ ਉੱਤੇ, ਡੀ ਫਾਰਮ ਡਾਕੂਮੈਂਟ ਆਂਹਦੇ ਉਹਨੂੰ। ਤੇ ਪਲੱਸ ਤੁਸੀਂ ਜਿੱਥੇ ਜਾਣਾ ਹੁੰਦਾ ਵਾ ਉਹ ਡਿਟੇਲ ਲਿਖੀ ਹੁੰਦੀ ਵੀ ਤੁਸੀਂ ਕਿਹੜੇ ਸ਼ਹਿਰ ਵਿੱਚ ਜਾਣਾ ਵਾ। ਇਹ ਚੀਜ਼ਾਂ ਲਿਖੀਆਂ ਹੁੰਦੀਆਂ ਵਾ ਡੀ ਫਾਰਮ ਡਾਕੂਮੈਂਟ ਤੇ, ਉਹ ਨਾਲ ਜਿਹੜਾ ਵਾ ਉਹ ਸਬਮਿਟ ਹੁੰਦਾ ਵਾ ਫਾਈਲ ਦੇ ਵਿੱਚ। ਉਸ ਤੋਂ ਬਾਅਦ ਅਗਲਾ ਹੁੰਦਾ ਵਾ ਆਪਣੀ ਅਪਾਇੰਟਮੈਂਟ ਲੈਟਰ। ਅਪਾਇੰਟਮੈਂਟ ਲੈਟਰ ਆਪਾਂ ਨੂੰ ਕਿੱਥੋਂ ਮਿਲਦੀ ਹੈ? ਜਦੋਂ ਆਪਾਂ ਅਪਾਇੰਟਮੈਂਟ ਬੁੱਕ ਕਰਦੇ ਹਾਂ, ਅਪਾਇੰਟਮੈਂਟ ਪਹਿਲਾਂ ਆਪਾਂ ਨੂੰ ਰੈਫਰੈਂਸ ਨੰਬਰ ਮਿਲਦਾ ਵਾ, ਥੋੜ੍ਹੇ ਚਿਰ ਬਾਅਦ ਆਪਾਂ ਨੂੰ ਅਪਾਇੰਟਮੈਂਟ ਆ ਜਾਂਦੀ ਆ। ਜਦੋਂ ਅਪਾਇੰਟਮੈਂਟ ਆਪਣੀ ਆਉਂਦੀ ਆ, ਉਹਦੇ ਵਿੱਚ ਤੁਹਾਨੂੰ ਜਿਹੜੀ ਵਾ ਮੇਲ ਦੇ ਵਿੱਚ ਅਪਾਇੰਟਮੈਂਟ ਲੈਟਰ ਜਿਹੜੀ ਮਿਲਦੀ, ਤੁਸੀਂ ਉਹਦੀ ਫੋਟੋ ਕਾਪੀ ਕਰਾ ਕੇ ਆਪਣੀ ਜਿਹੜਾ ਅਪਾਇੰਟਮੈਂਟ ਲੈਟਰ ਆ ਉਹ ਨਾਲ ਖੜਨੀ ਹੁੰਦੀ। ਤੁਸੀਂ ਉਹਦੀ ਫੋਟੋ ਕਾਪੀ ਕਰਾ ਲਓ, ਜਦੋਂ ਤੁਹਾਨੂੰ ਮੇਲ ਦੇ ਵਿੱਚ ਆਉਂਦੀ ਆ, ਉਹ ਤੁਸੀਂ ਆਪਣੇ ਨਾਲ ਜਿਹੜੀ ਆ ਲੈ ਜਾਓ। ਉਸ ਤੋਂ ਬਾਅਦ ਅਗਲਾ ਆਉਂਦਾ ਵਾ ਫੋਟੋ। ਤੁਸੀਂ ਆਪਣੀ ਫੋਟੋ ਖੜਨੀਆਂ ਹੁੰਦੀਆਂ ਨਾਲ, ਇਹ 35 ਬਾਏ 45 ਸੈਂਟੀਮੀਟਰ ਦੀਆਂ, 3.5 ਤੇ 4.5 ਸੈਂਟੀਮੀਟਰ ਦੀਆਂ ਫੋਟੋ ਲੱਗਣੀਆਂ ਹੁੰਦੀਆਂ ਵਾ। ਜੋ ਤੁਸੀਂ ਫੋਟੋ ਖਿਚਾਉਣ ਜਾਓਗੇ, ਉਹਨੂੰ ਕਹਿ ਦਿਓ ਕਿ 80% ਫੇਸ ਵਾਲੀਆਂ ਫੋਟੋਆਂ, ਉਹਨਾਂ ਨੂੰ ਸਮਝ ਲੱਗ ਜਾਣੀ ਕਿਹੜੀਆਂ ਫੋਟੋਆਂ ਹੁੰਦੀਆਂ ਵਾ। 80% ਫੇਸ ਵਾਲੀਆਂ ਫੋਟੋਆਂ ਹੁੰਦੀਆਂ ਜੀ। ਉਸ ਤੋਂ ਬਾਅਦ ਜਿਹੜਾ ਲਾਸਟ ਲੱਗਦਾ ਵਾ, ਉਹ ਲੱਗਦਾ ਵਾ ਆਪਣਾ ਜਿਹੜਾ ਆਪਾਂ ਜਿਹਨੂੰ ਕਹਿ ਦਿੰਦੇ ਆ ਐਕਸਪੀਰੀਅੰਸ ਸਰਟੀਫਿਕੇਟ। ਜੇਕਰ ਤੁਹਾਡੇ ਪੇਪਰ ਹੈਗੇ ਆ ਕੰਸਟਰਕਸ਼ਨ ਵਾਲੇ, ਫਿਰ ਤੁਹਾਡਾ ਕੰਸਟਰਕਸ਼ਨ ਦਾ ਸਰਟੀਫਿਕੇਟ ਲੱਗਣਾ ਵਾ। ਪਰ ਜੇਕਰ ਤੁਹਾਡੇ ਪੇਪਰ ਹੈਗੇ ਆ 9 ਮੰਥ ਵਾਲੇ, ਜਿਹਨੂੰ ਆਪਾਂ ਦੂਜੇ ਕਹਿ ਦਿੰਦੇ ਆ ਇਹ ਖੇਤੀਬਾੜੀ ਵਾਲੇ, ਫਿਰ ਤੁਹਾਡਾ ਖੇਤੀਬਾੜੀ ਦਾ ਐਕਸਪੀਰੀਅੰਸ ਨਾਲ ਜਿਹੜਾ ਵਾ ਉਹ ਲੱਗਦਾ ਵਾ, 5 ਸਾਲ ਦਾ ਐਕਸਪੀਰੀਅੰਸ ਲੱਗਦਾ ਵਾ। ਜੇਕਰ ਤੁਹਾਡੇ ਖੇਤੀਬਾੜੀ ਵਾਲੇ ਆ, ਫਿਰ ਤੁਸੀਂ ਆਪਣੇ ਸਰਪੰਚ ਕੋਲੋਂ ਵੀ ਇਹ ਚੀਜ਼ ਬਣਵਾ ਸਕਦੇ ਜੇ ਪਿੰਡ ਤੋਂ। ਉਹ ਤੁਹਾਡਾ ਪਿੰਡ ਵਿੱਚ ਲਿਖ ਦੂਗਾ, ਤੁਹਾਡੇ ਮਤਲਬ ਕਿ ਐਫੀਡੇਵਿਟ ਵਿੱਚ ਲਿਖ ਦੂਗਾ ਕਿ ਇਹ ਬੰਦੇ ਦੀ ਲੋੜ ਆ ਮੈਨੂੰ, ਮਤਲਬ ਕਿ ਲੋੜ ਨਹੀਂ, ਉਹ ਕਹੂਗਾ ਕਿ ਇਹ ਬੰਦੇ ਨੂੰ ਇੱਥੇ 5 ਸਾਲ ਹੋ ਗਏ ਖੇਤੀ ਕਰਦੇ ਨੂੰ, ਇਹਦੇ ਕੋਲ ਐਕਸਪੀਰੀਅੰਸ ਹੈਗਾ ਖੇਤੀਬਾੜੀ ਦਾ, ਤੇ ਉਹ ਐਫੀਡੇਵਿਟ ਜਿਹੜਾ ਵਾ ਨਾਲ ਲੱਗ ਜਾਣਾ। ਪਰ ਜੇਕਰ ਤੁਹਾਡੇ ਪੇਪਰ ਹੈਗੇ ਆ ਕੰਸਟਰਕਸ਼ਨ ਵਾਲੇ, ਫਿਰ ਤੁਸੀਂ ਕਿਸੇ ਨਾ ਕਿਸੇ ਜਗ੍ਹਾ ਤੋਂ ਬਣਵਾ ਕੇ ਆਪਣਾ ਕੰਸਟਰਕਸ਼ਨ ਵਾਲਾ ਜਿਹੜਾ ਦੂਜਾ ਵਾ ਐਕਸਪੀਰੀਅੰਸ, ਤੁਸੀਂ ਉਹ ਨਾਲ ਆਪਣੇ ਜ਼ਰੂਰ ਲਾਇਓ, ਠੀਕ ਆ। ਹੁਣ ਮੈਂ ਦੁਬਾਰਾ ਰਿਪੀਟ ਕਰ ਦਿੰਦਾ ਇੱਕ ਵਾਰ ਤੋਂ। ਸਭ ਤੋਂ ਪਹਿਲਾਂ nulla osta, ਉਸ ਤੋਂ ਬਾਅਦ ਮਾਲਕ ਦੀ ਫੇਸ ਆਈਡੀ, ਉਸ ਤੋਂ ਬਾਅਦ dichiarazione, ਜਿਹਦੇ ਵਿੱਚ ਲਿਖਿਆ ਹੁੰਦਾ ਉਹਨਾਂ ਨੇ ਕਿ ਜਲਦੀ ਤੋਂ ਜਲਦੀ ਜਿਹੜਾ ਵਾ ਆਪਣਾ ਵੀਜ਼ਾ ਲਵਾਇਆ ਜਾਵੇ, ਮੈਨੂੰ ਬੰਦੇ ਦੀ ਲੋੜ ਵਾ। ਉਸ ਤੋਂ ਬਾਅਦ ਸੀ ਸਟੇਜ ਡਾਕੂਮੈਂਟ, ਜਿਹਨੂੰ ਆਪਾਂ ਕੰਟਰੈਕਟ ਕਹਿ ਦਿੰਦੇ ਆ। ਉਸ ਤੋਂ ਬਾਅਦ ਜਿਹਨੂੰ ਆਪਾਂ ਇੰਸ਼ੋਰੈਂਸ ਕਹਿ ਦਿੰਦੇ ਆ, 3 ਮਹੀਨਿਆਂ ਦੀ ਇੰਸ਼ੋਰੈਂਸ। ਉਸ ਤੋਂ ਬਾਅਦ ਡੰਮੀ ਟਿਕਟ ਲੱਗਦੀ ਆ, ਪਾਸਪੋਰਟ ਦੀ ਫੋਟੋ ਕਾਪੀ ਲੱਗਦੀ ਆ, ਪਲੱਸ ਪਾਸਪੋਰਟ ਓਰੀਜਨਲ ਵੀ ਨਾਲ ਲੱਗਦਾ ਵਾ। ਉਸ ਤੋਂ ਬਾਅਦ ਡੀ ਫਾਰਮ ਲੱਗਦਾ ਵਾ, ਜਿਹਦੇ ਵਿੱਚ ਤੁਹਾਡੇ ਪਾਸਪੋਰਟ ਦੀ ਡਿਟੇਲ, ਮਾਲਕ ਦੀ ਡਿਟੇਲ, ਪਲੱਸ ਤੁਸੀਂ ਜਿੱਥੇ ਜਾਣਾ ਵਾ ਉਹ ਡਿਟੇਲ ਲਿਖੀ ਹੁੰਦੀ ਆ। ਉਸ ਤੋਂ ਬਾਅਦ ਆਪਣਾ ਲੱਗਦਾ ਵਾ ਨਾਲ ਅਪਾਇੰਟਮੈਂਟ ਲੈਟਰ ਲੱਗਦਾ ਵਾ। ਉਸ ਤੋਂ ਬਾਅਦ ਫੋਟੋ ਲੱਗਦੀ ਆ 80% ਫੇਸ ਵਾਲੀ, ਤੇ ਲਾਸਟ ਤੇ ਆਪਣਾ ਜਿਹੜਾ ਵਾ ਜਿਹੜਾ ਆਪਾਂ ਜਿਹਨੂੰ ਕਹਿ ਦਿੰਦੇ ਆ, ਕੀ ਰਹਿ ਗਿਆ, ਇੰਸ਼ੋਰੈਂਸ ਜਿਹੜੀ ਵਾ, ਇੰਸ਼ੋਰੈਂਸ ਕਹਿ ਤਾ, ਐਕਸਪੀਰੀਅੰਸ ਜਿਹੜਾ ਲੱਗਦਾ ਆਪਣਾ 5 ਸਾਲ ਦਾ, ਠੀਕ ਆ। ਤੇ ਇੱਕ ਚੀਜ਼ ਹੋਰ, ਜਦੋਂ ਤੁਹਾਨੂੰ ਇਟਲੀ ਤੋਂ ਪੇਪਰ ਆਉਂਦੇ ਆ PDF ਦੇ ਰਾਹੀਂ, ਜਦੋਂ ਤੁਹਾਨੂੰ ਪੇਪਰ ਆਉਂਦੇ ਆ, nulla osta ਹੁੰਦਾ ਵਾ, ਜਿਹਦੇ ਵਿੱਚ ਮਾਲਕ ਦੀ ਫੇਸ ਆਈਡੀ ਵਾਲਾ ਡਾਕੂਮੈਂਟ ਹੁੰਦਾ ਵਾ, ਜਿਹੜਾ ਵੀ ਡਾਕੂਮੈਂਟ ਹੁੰਦਾ ਵਾ, ਤੁਸੀਂ ਉਹਦੀ ਫੋਟੋ ਕਾਪੀ ਕਰਾ ਕੇ ਆਪਣੇ ਕੋਲ ਜ਼ਰੂਰ ਆਪਣੇ ਘਰ ਵਿੱਚ ਰੱਖਿਓ। ਜਿਹੜੀ ਤੁਸੀਂ ਨਾਲ ਖੜਨੀ ਆ Embassy ਵਿੱਚ, ਉੱਥੇ ਵੱਖਰੀ ਕਰਾਓ, ਪਰ ਆਪਣੇ ਕੋਲ nulla osta ਦੀ ਜਿੰਨੇ ਵੀ ਪੇਜ ਵਾ, 2 ਪੇਜ ਵਾ, 3 ਪੇਜ ਵਾ, ਉਹਦੀ ਬੈਕ ਸਾਈਡ ਤੋਂ ਫਰੰਟ ਤੋਂ ਫੋਟੋ ਕਾਪੀ ਕਰਾ ਕੇ ਆਪਣੇ ਕੋਲ ਜ਼ਰੂਰ ਰੱਖਿਓ, ਤਾਂ ਜੋ ਜਦੋਂ ਤੁਹਾਡਾ ਵੀਜ਼ਾ ਲੱਗ ਜਾਂਦਾ ਵਾ, ਉਸ ਤੋਂ ਬਾਅਦ ਕਈ ਵਾਰ ਏਅਰਪੋਰਟ 'ਤੇ ਤੁਹਾਡੇ ਕੋਲ nulla osta ਮੰਗ ਲੈਂਦੇ ਕਿ ਤੁਸੀਂ nulla osta ਵਿਖਾਓ ਆਪਣਾ। ਜੇਕਰ ਤੁਹਾਡੇ ਕੋਲ nulla osta ਨਾ ਹੋਵੇ ਤੇ ਤੁਹਾਨੂੰ ਉੱਥੋਂ ਚੜ੍ਹਨ ਵੀ ਨਹੀਂ ਦਿੰਦੇ। ਇਸ ਕਰਕੇ nulla osta ਆਪਣੀ ਜਿਹੜੀ ਫੋਟੋ ਕਾਪੀ ਆ ਮੇਨ ਕਰਕੇ ਤੁਸੀਂ ਕਰਕੇ ਆਪਣੇ ਕੋਲ ਜ਼ਰੂਰ ਵੱਖਰੀ ਸਾਈਡ 'ਤੇ ਰੱਖਿਓ, ਜਿਹੜੀ ਤੁਹਾਨੂੰ ਲੋੜ ਪੈਣ 'ਤੇ ਤੁਸੀਂ ਜਿਹੜੀ ਆ ਬਾਅਦ ਵਿੱਚ ਵਿਖਾ ਸਕੋ ਉੱਥੇ ਏਅਰਪੋਰਟ ਦੇ ਉੱਤੇ, ਕਿਉਂਕਿ ਏਅਰਪੋਰਟ 'ਤੇ ਕਈ ਵਾਰ nulla osta ਮੰਗ ਲੈਂਦੇ ਆ। ਇਸ ਕਰਕੇ ਇਹ ਚੀਜ਼ ਕਰਾ ਕੇ ਰੱਖਿਓ। ਬਾਕੀ ਜੇਕਰ ਤੁਹਾਨੂੰ ਕੋਈ ਸਮਝ ਨਾ ਲੱਗਾ ਹੋਵੇ, ਤੁਸੀਂ ਮੈਨੂੰ ਪਰਸਨਲ ਵੀ ਮੈਸੇਜ ਕਰ ਸਕਦੇ ਜੇ ਇੰਸਟਾਗ੍ਰਾਮ ਦੇ ਉੱਤੇ, ਤੁਹਾਨੂੰ ਮੈਂ ਰਿਪਲਾਈ ਜ਼ਰੂਰ ਕਰੂੰਗਾ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।